ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬੰਦਾ ਕਰਦਾ ਮੇਰੇ ਵੀਰੋ? ਕਬੂਤਰ ਕਵਾਤਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਬਾਬਿਓ, ਕਰਤੀ ਹੈ ਵਲੌਗ ਦੀ ਸਟਾਰਟਿੰਗ ਕਹਿੰਦੇ ਸਵੇਰੇ ਸਵੇਰੇ। ਤੇ ਜਾਨਵਰਾਂ ਨੂੰ ਦਾਣੇ ਰੱਖ ਦਗੇ ਕਿ ਹਜੇ ਠਹਿਰ ਕੇ ਰੱਖ ਗਏ? ਇਹ ਤਾਂ ਅੱਠ ਵਜੇ ਨੂੰ ਵਲੌਗ ਦੀ ਸਟਾਰਟਿੰਗ ਹੋ ਗਈ ਯਾਰ। ਆਪਾਂ ਗੱਲਾਂ ਦੇ ਪਾਬੰਦ ਆ, ਜਿਹੜਾ ਗੱਲਾਂ ਕਹਿਣੇ ਆ ਕਿ ਆਪਾਂ ਤੜਕੇ ਟਾਈਮ ਨਾਲ ਰਾਤ ਕੋ ਸੂਰਜ ਹਜੇ ਆਇਆ ਨਹੀਂ ਤਾਂ। ਹਾਂ ਠੀਕ ਹੈ, ਸੱਜਰੀ ਸਵੇਰ ਹੋਈ ਨਹੀਂ ਹਜੇ, ਵੱਲੀ ਮਗਰੀ ਫਿਰਦੀ ਹੈ ਕਿ ਹਜੇ ਵੀ ਆ ਕੇ ਰੱਖਣ ਨੂੰ ਵੇਟ ਕਰਾਉਣੀ ਹੈ। ਮੈਂ ਤਾਂ ਕਹਿਣਾ ਠੀਕ ਹੈ ਕਿ ਨਹੀਂ, ਕਿਉਂ ਰੱਖ ਗਏ? ਚਲੋ ਦੇਖਦੇ ਆਂ। ਪਹਿਲੇ ਨੰਬਰ ਤੇ ਤਾਂ ਲਾਈਟਾਂ ਲੂਟਾਂ ਬੰਦ ਕਰਾਂ ਸਾਰੀਆਂ ਮੈਂ ਚਾਰ ਚੁਫੇਰੇ ਵਾਲਾ। ਹਾਂਜੀ ਮੇਰੇ ਵੀਰੋ, ਤੇ ਇਧਰ ਬੈਠ ਕੇ ਵੀ ਖੋਲੀ ਭਾਈ, ਲੱਗਦੇ ਹੱਥ ਤੜਕੋ ਤੜਕੀ ਕਰ ਦਗੇ ਲਾਈਟ ਬੰਦ। ਤੜਕੋ ਤੜਕੀ ਤੇ ਮਾੜੀ ਜਿਹੀ ਐਨਰਜੀ ਨਾਲ ਉੱਠਦੇ ਹੁੰਦੇ ਆ ਤਾਂ ਯਾਰ, ਜਿਸ ਦੀਆਂ ਉੱਠ ਖੜ ਗਏ ਤਾਂ, ਜੇ ਲੇਟ ਹੋ ਜਾਈਏ ਤਾਂ ਫੇਰ ਉਹੀ ਗੱਲ ਹੋ ਜਾਂਦੀ ਹੈ। ਤੇ ਓਕੇ ਯਾਰ, ਰਿਪੋਰਟਾਂ ਵਗੈਰਾ ਲਾਈਟ ਨੋਟ ਸਭ ਹੋ ਗਈਆਂ ਬੰਦ, ਇਹ ਉਹ।
ਹੂੰ
ਹਾਂਜੀ ਚੱਲ ਵੇ ਜੀ ਨਵਣੀ ਜੀ, ਜਾਨਵਰਾਂ ਨੂੰ ਦਾਣਾ ਪਾਣੀ ਆਏ ਕਰਾਂਗੇ ਜੀ। ਐ ਨਹੀਂ ਨਹੀਂ, ਮੈਂ ਕੋਈ ਨਾ, ਟਾਈਮ ਨਾਲ ਹੀ ਆ ਜਾਂਗੇ ਕਿ ਨਹੀਂ?
ਕਰਿਆ ਨਹੀਂ। ਕਿੰਨੇ ਵਜੇ?
ਟਾਈਮ ਨਾਲ ਆ ਜਾਂਗੇ ਤੇ ਨਹੀਂ ਚਾਬਣ ਰੱਖ ਚੱਲ ਗਏ ਤੇ ਬਚੀ ਵਾਸਤੇ। ਪਰ ਯਾਰ ਅੱਛਾ, ਕਿ ਆ ਕੇ ਦੇਖਾਂਗੇ ਫਿਰ, ਕੋਈ ਨਹੀਂ ਹੁੰਦਾ।
ਟਾਈਮ ਤਾਂ ਮੈਨੂੰ ਪਤਾ ਹੀ ਹੈ। ਆ ਕੇ ਪਾ ਦਾਂਗੇ।
ਚੱਲ ਚੱਲ ਗਏ ਯਾਰ, ਐਡਾ ਤਾਂ ਕੋਈ ਦਿੱਕਤ ਨਹੀਂ। ਰਾਤ ਪਾਇਆ ਸੀ ਤਾਂ ਪਿਆ ਸੀਗਾ, ਰਾਤ ਵੀ ਮੈਂ ਦੇਖਿਆ ਸੀਗਾ, ਮਾੜੇ ਮਾੜੇ ਦਾਣੇ ਛੱਡੀ ਪਈ ਸੀ। ਮੈਂ ਜੱਜ ਕੇ ਭੁੱਖੇ ਰਹੋ ਤੁਸੀਂ, ਤਾਂ ਕਰਕੇ ਉੱਠਣ ਦਾ ਬਹੁਤ ਟਾਈਮ ਦਾ ਮੈਂ ਉੱਠਣ ਦਾ ਮੈਂ ਸਾਢੇ ਸੱਤ ਵਜੇ ਦਾ ਅੱਜ। ਰਾਤ ਦਾਣਿਆਂ ਵਾਲਾ ਟਰੇਆਂ ਵੀ ਰੈਡੀ ਪੰਗਾ, ਇਹੋ ਜਿਹੀ ਵੀ ਕੋਈ ਗੱਲ ਨਹੀਂ, ਸਾਰਾ ਕੁਝ ਜਮਾਂ ਰੈਡੀ ਪਿਆ, ਪਰ ਰੱਖਿਆ ਨਹੀਂ। ਮੈਂ ਕਿਹਾ ਨਹੀਂ ਰੱਖਣੇ ਨਹੀਂ, ਮੈਂ ਕਿਹਾ ਯਾਰ ਪਾਣੀ ਨਿੱਘਾ ਨੁੱਘਾ ਪਾਵਾਂਗੇ ਆ ਕੇ।
ਹੂੰ
ਪਾ ਲਿਆ ਜੀ ਟਰੈਕ ਸੂਟ ਜੱਤ ਦਾ ਉਹਦੇ ਅੱਖ ਨੂੰ, ਠੀਕ ਹੈ ਕਿ ਨਹੀਂ?
ਲੌਕ ਲਾ ਲਿਆ।
ਹਾਂਜੀ ਹਾਂਜੀ ਹਾਂਜੀ, ਆਇਰਨ ਮੈਨ ਵਾਲੀਆਂ ਪਾਵਰਾਂ ਹੀ ਇਹਦੇ ਚਾਂ ਕਰਕੇ ਆਇਰਨ ਮੈਨ ਨਹੀਂ ਲੱਗੇ ਹੁੰਦੇ ਸੀ ਬੱਬੋ, ਵੇਖੇ ਆ ਤੂੰ?
ਹੂੰ ਵੱਡੀ ਭਾਵ ਹੈ ਥੋੜੀ ਹੈ।
ਹਾਂਜੀ ਪਹੁੰਚ ਗਏ ਜੀ ਇੱਥੇ, ਠੀਕ ਹੈ ਜੀ। ਹੋਰ ਦਮਣੀ ਜੀ, ਤੋਰੋ ਇਹਨੂੰ ਮਾੜਾ ਮੋਟਾ,
ਇਹ ਬੈਗ ਨਹੀਂ ਪੈਂਦਾ ਯਾਰ, ਦੋ ਤੋਰਾਂ ਕਿੱਦਾਂ
ਇੱਥੇ ਬਹਿ ਕੇ ਤੋਰ ਓਏ।
ਇਹ ਧੂਣਾ ਬੂਆ ਪੁਣੇ ਤੁਰਦਾ ਤੁਰਦਾ ਨਹੀਂ।
ਖੜ ਜਾ, ਆਹ ਕੀ ਓਏ, ਮੈਂ ਕਿਹਾ ਤੁਰਦਾ ਹੀ ਹੈ। ਇਹਦਾ ਪੱਕਾ ਹੀ ਫਿੱਟ ਕੀਤਾ ਨਾ ਜਾਵਾਂ। ਲੈ ਆ ਦੇਖੀ, ਮੇਰਾ ਪੜਾਕਾ ਹੋਊਗਾ ਇਹਦਾ
ਪੱਕੇ ਵੇਚਾਂਗੇ ਭੈਣ ਚੋਦ। ਇਹ ਤੋੜਾ ਹੁੰਦਾ ਉਹ ਨਾ ਹੁੰਦਾ ਨਾ ਥੱਲੇ ਸਟੈਂਡ ਤੇ।
ਤੇ ਗੱਲ ਚ ਪੱਟ ਦਿੰਦਾ ਮੈਂ ਕਹਿੰਦਾ ਨਾ। ਫਿਰਦੇ ਆ ਵੀ ਇੱਥੇ ਯਾਰ, ਠੀਕ ਆ, ਬਸ ਪ੍ਰੀ ਵੈਡਿੰਗ ਸ਼ੂਟ ਤੇ ਆਏ ਸੀਗੇ ਯਾਰ, ਹੁਣ ਸਾਰਾ ਦਿਨ ਇੱਥੇ ਹੀ ਲੰਘ ਜਾਣਾ ਸਾਡਾ। ਉਹ ਪਤੰਗ ਚੜਾਈ ਪਤਾ ਨਹੀਂ ਕਿਹੜਾ। ਹਾਂ ਉਹ ਨਾ ਦਮਣੀ ਆਹ ਹੀ ਕੰਮ ਕਰਤਾ।
ਕਿਸ਼ਤੀ ਮੋਦੀ ਮਾਰਾਂਗੇ। ਵਿਚਾਲੇ ਆ ਖੜ ਗਈ ਦੀ ਹੈ ਨਾ।
ਹਟ ਜਾ, ਹਟ ਜਾ, ਇੱਕ ਮਿੰਟ, ਇੱਕ ਮਿੰਟ, ਹੱਲ ਕਰਾਂ, ਮੈਂ ਕਰਾਂ ਹੱਲ।
ਹਲ ਇੱਧਰ ਹੋ ਗਿਆ।
ਮੈਂ ਕਰ ਹਟ ਜਾ, ਹਟ ਜਾ।
ਆਏ ਆਂਡੀ ਕਿਵੇਂ ਹੋ ਗਈ?
ਓਏ ਆ ਦੇਖ ਦਮਣੀ, ਕਿਤੇ ਕਿਤੇ ਕਰਦੀ ਰਿਹਾ ਨਹੀਂ ਜਾਂਦਾ ਤੂੰ ਮੇਰੇ ਸਾਲੇ ਤੋਂ। ਕਿਸ਼ਤੀ ਚਾਲੇ ਕਰ ਲਈ ਆ ਠਾਲੀ ਲੈ।
ਇਹ ਆ ਠਾਈ ਵੇ ਇਹ ਮੈਂ ਜੇ ਉੱਤੇ ਚੜ ਕੇ ਨਾ ਆਪਾਂ ਤੇ ਵੱਜ ਮੂੰਹ ਦੀ ਏ।
ਹਟ ਜਾ। ਆਹੋ ਨਹੀਂ, ਉਦੋਂ ਦੇ ਪਿਛਲੇ ਪਾਸੇ ਨਿਕਲੇ, ਭੱਜ ਚੱਲਦਾ ਐ, ਟੱਪ ਚੱਲ ਟੱਪ ਚੱਲ ਟੱਪ ਟੱਪ। ਪਹਿਲਾਂ ਤੂੰ ਟੱਪ ਕਰ ਲਾ, ਇਹ ਭੱਜ। ਓਏ ਓਏ, ਇਹ ਗਾਣੂ ਤਾਂ ਨਹੀਂ ਓਏ।
ਇਹ ਮੈਨੂੰ ਬਾਹਰ ਨਿਕਲੂ ਇਹ ਪੜੇ।
ਦਮਣੀ ਅਗਲੇ ਪਾਸੇ ਆ ਗਿਆ ਓਏ, ਮੈਂ ਅਗਲੇ ਪਾਸੇ ਸਾਹ ਬਣ ਗਿਆ, ਮੈਂ ਬਾਹਰ ਜਾਣਾ। ਕੰਜਰ ਦਾ ਪੁੱਤਾ ਉਹੀ ਕੰਮ ਆਇਆ।
ਆਠ ਆਇਆ ਪਾ ਇਹਦੇ ਉੱਤੇ ਚੜਿਆ ਜਾਂਦਾ ਕਿ ਨਹੀਂ ਆਇਆ। ਹਾਂਜੀ ਮੇਰੇ ਵੀਰੋ, ਚੱਲ ਗਏ ਜੀ, ਬਾਹਰ ਨਿਕਲ ਗਏ ਜੀ ਗੱਡੀ ਚੋਂ।
ਆ ਸਟੀਅਰਿੰਗ ਅੜ ਗਿਆ,
ਹੈ ਇਹ ਤੈਨੂੰ ਪਤਾ ਨਹੀਂ, ਇਹਦੇ ਇੱਕ ਦੂਜਾ ਲਾਇਆ ਮੈਂ ਲੌਕ ਬਟਨ, ਉਹਦੇ ਕਰਕੇ ਅੜ ਰਿਹਾ। ਮੈਨੂੰ ਤਾਂ ਸਾਹਮਣੇ ਇੱਕ ਜਾਨਵਰ ਰੋਡ ਦਾ ਦਿਖ ਰਿਹਾ ਸੀ, ਮੈਂ ਤਾਂ ਹੀ ਬਾਹਰ ਨਿਕਲਿਆ। ਬਾਕੀ ਸੱਚੀ ਓਏ ਕਾਲੀ ਕੋਲ ਫਿਰਦੀ ਸੀ ਧਰਨੇ ਵਾਲੀ, ਉਹ ਉਧਰ ਉੱਡੀ। ਇੱਕ ਮਿੰਟ ਜ਼ੂਮ ਕਰਕੇ ਦਿਖਾ ਅੱਗੇ। ਹੁਣ ਨਹੀਂ ਦੀਂਦਾ ਯਾਰ, ਮੁਸ਼ਕਲ ਹੈ। ਤਾਂ ਭੇੜ ਦੇ ਦਮਣੀ ਆਪਾਂ ਇਹਨੂੰ ਆਹ ਘਰ ਘੁਰ ਦਿਖਾ ਕੇ ਲੈ ਕੇ ਇੱਧਰਲੇ ਫੋਟੋ ਸ਼ੂਟ ਕਰਦਾ ਮੈਂ ਤੇਰੀ। ਚੱਲ ਹੋ ਤਾਂ ਹਾਂ ਚੜ, ਤਾਂ ਤੋਂ ਗਲ ਪਰਨੇ ਮੇਰੀ ਸ਼ਾਹ ਤੇ ਦੀ ਵੀਡੀਓ ਬਣਾਉਂਗਾ।
ਪਾਉਂ
ਕਿਹੜਾ ਲੈਣਾ ਆਂਦਾ ਨਹੀਂ ਦੱਸ ਦੇ ਫਿਰ ਤੂੰ।
ਆਈਫੋਨ ਲੈਣਾ ਬਾਈ ਜੀ।
ਨਹੀਂ ਯਾਰ, ਤੈਨੂੰ ਦੂਜਾ ਦਵਾ ਗਿਆ ਓਪੋ ਦਾ। ਹਾਂਜੀ, ਸੈਲਫੀ ਮਾਸਟਰ।
ਓਪੋ ਯਾਰ ਸਹੀ ਨਹੀਂ ਉਹ
ਆਈਫੋਨ ਤਾਂ ਹੈ ਨਹੀਂ ਫਿਰ ਹੁਣ।
ਤੇ ਪੁਰਾਣਾ ਜਿਹਾ ਪਿਆ ਹੋਊ ਯਾਰ।
ਜਾਂ ਐਂ ਕਰ ਫਿਰ, ਮਗਰੋਂ ਗੋਦਾਮ ਚੋਂ ਕੱਢ ਕੇ ਲਿਆ ਦੇਣਾ ਤੈਨੂੰ।
ਗਦਾਮ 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 ਦਿਖਾਈ ਮਗਰ, ਗਦਾਮ ਦਿਖਾ ਦੇ।
ਐਸੇ ਕਰ ਮੁੱਕੇ ਪਏ ਐ। ਹੈ ਗੋਦਾਮ ਚੋਂ, ਗੋਦਾਮ ਕਿੱਧਰ ਗਿਆ ਓਏ?
ਆ ਰਿਹਾ ਗਦਾਮ
ਚੋਰੀ ਹੋ ਗਿਆ, ਚੋਰੀ ਹੋ। ਥਾਣੇ ਚਲੋ, ਲੰਬੀ ਥਾਣੇ ਦਰਖਾਸਤ ਦੇ ਕੇ ਆ ਗਿਆ। ਚੱਲ ਗਏ, ਡੱਕੇ ਨਹੀਂ ਦਾ ਬੜੇ ਬਾਬੇ ਇੱਥੇ ਲਾਈ ਬੈਠਾ ਹਿਸਾਬ ਕਿਤਾਬ ਮਿਲਾ ਕੇ ਅਸੀਂ ਅਸਲ ਨੂੰ ਜਿੰਨਾ ਖੋਰ ਆ ਸਾਰਾ ਖੋਰ, ਜਿੰਨੇ ਕਵਾੜ ਗਿਆ ਤੋਂ ਸਮਾਨ ਸਾਰਾ ਲੈ ਕੇ ਇੱਥੇ ਲਾਤਾ ਲੈ।
ਕੰਧ ਹੈ
ਹੈ ਆਹੀ ਹੁੰਦਾ ਇੱਥੇ ਆ।
ਬਸ ਆਹੀ ਹੁੰਦਾ।
ਗਰੰਟੀ ਐ ਮੈਂ ਦਵਣੀ, ਇੱਕ ਵਾਰੀ ਐਂ ਜਾਊਂਗਾ ਮੈਂ ਤਾਂ ਸਾਰੀਆਂ ਦੁਕਾਨਾਂ ਵੀ ਟੱਪ ਜੂੰਗਾ ਤੇ ਇੱਧਰ ਦੀ ਐਂ ਜਾਊਂਗਾ ਜਿਵੇਂ ਹਲਕ ਨਹੀਂ ਆਉਂਦਾ ਹੁੰਦਾ ਢਾਉਂਦਾ ਹੀ ਸਮਾਨਾ, ਤੇ ਦੋ ਗੇੜਾਂ ਐਵੇਂ ਸਾਰਾ ਮੂਧਾ ਪਾ ਦੂੰ ਇਹ ਸਕੰਜਾ ਜਿਹਾ।
ਉਹ ਗੱਤਾ ਵੀ ਹੋਰ ਕਿਤੇ। ਹਾਂ ਆਹ ਫੋਨ ਲੈ ਲਈਏ, ਬੱਲੇ ਬੱਲੇ ਵਾਲਾ ਫੋਨ ਇਹੀ ਵਜੂ ਭਾਵੇਂ ਆਪਾਂ ਨੂੰ।
ਹੈ ਕਿਹੜਾ? ਔਰੇ ਝੂਠ ਤਗੜੇ ਚੱਲ ਰਹੇ ਆ ਬਰੋ ਲੋਕਾਂ ਦੇ ਇੱਥੇ। ਮੈਂ ਟਰੈਕ ਸੂਟ 'ਚ ਮੈਂ ਤਾਂ ਬੜਾ ਖਤਰਨਾਕ ਲੱਗਦਾ। ਮੇਰੀ ਇੱਧਰ ਬੜੀ ਵੀਡੀਓ ਬਣਾਈ, ਮੈਂ ਇੱਥੇ ਖੜਦਾ, ਮੈਂ ਆਈ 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 ਦਿਖਾ ਮੈਂ ਜੋ ਖਤਰਨਾਕ ਲੱਗ ਰਿਹਾ ਕਿ ਨਹੀਂ। ਜੇ ਮੈਂ ਐ ਐ ਤਾਂ ਹਜੇ ਵੀ ਠੀਕ ਐ ਮੈਂ, ਜਦੋਂ ਮੈਂ ਜਿੱਪ ਖੋਲ ਦਿਆਂ ਉਦੋਂ ਬਾਅਦ ਤਾਂ ਬਸ
ਹੂੰ ਖਤਰਨਾਕ ਬਸ।
ਦੁਨੀਆ ਖਤਮ। ਬਸ ਜਿੰਨਾ ਟਾਈਮ ਵੀਡੀਓ ਨਹੀਂ ਪੈਂਦੀ ਉਹਨਾਂ ਟਾਈਮ ਠੀਕ ਹੈ, ਜਦੋਂ ਵੀਡੀਓ ਪਾਤੀ ਅੰਤ ਤਾਂ ਦੁਨੀਆ ਤੋਂ ਬਸ ਸਭ ਖਤਮ ਹੈ ਜੀ।
ਹੂੰ ਹਾਂ ਦੁਨੀਆ ਬਾ ਖਤਮ ਹੋ ਜੂ।
ਨਹੀਂ ਠੀਕ ਲੱਗ ਰਿਹਾ ਐਡਾ ਚੁੱਕਦਾ ਨਹੀਂ ਯਾਰ ਖਾਣਾ ਐਂ ਤਾਂ ਠੀਕ ਲੱਗ ਰਿਹਾ ਪੂਰਾ।
ਹਾਂ ਵਧੀਆ ਪੂਰਾ। ਹੂੰ ਏ ਜੇ ਕਿ ਬੋਏ ਫਿਰ ਉਹ ਆਉਂਦੇ ਆ ਬੰਦੇ ਮਗਰ ਭੱਜੇ ਆਉਂਦੇ ਆ।
ਸਾਰੇ ਕੈਮਰਾਮੈਨ ਆ ਜਾ ਮੇਰੇ ਮਗਰ, ਸਭ ਨੂੰ ਮਾਰ ਜਾਣੀ ਓਏ। ਲਓ ਜੀ, ਕਰਤਾ ਹੀ ਕੰਮ ਉਹੀ, ਠੀਕ ਹੈ ਕਿ ਨਹੀਂ? ਦਵਣੀ ਬਾਈ ਹਿਸਾਬ ਨਾਲ ਬਾਬਾ, ਹੌਲੀ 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 ਬਾਬਾ, ਇੰਨੇ ਤਾਂ ਵਾਧੂ ਹੈ, ਇਦੂ ਬਾਹਲੇ ਉਹ ਚਾਹੀਦਾ ਨਹੀਂ, ਡਰ ਲੱਗਦਾ।
ਹੂੰ
ਤੂੰ ਵੀਡੀਓ ਬਣਾ ਚੱਲ, ਮੈਂ ਇਹ ਤਾਂ ਮੈਂ ਆਪੇ ਕਰ ਲੂੰਗਾ। ਇਹ ਫੋਨ ਫੜ ਲਈ, ਆ ਲੈ ਸੱਟਾ ਕੰਮ ਦਵਣੀ।
ਬੁੜੀਆਂ ਨੇ ਬੁੜੀਆਂ ਨੇ ਕੰਮਾਂ ਦੇ
ਬੁੜੀਆਂ ਨੂੰ ਫਿਰਕੀ ਹੈ ਹਾਂ ਭੈਣੇ, ਹੂਟੇ ਦੇ ਦੇ ਚਾਚੀ, ਚਾਚੀ ਹੂਟੇ ਦੇ, ਚਾਚੇ ਦਾ ਧੱਕਾ ਲਾ ਦੇ।
ਸਹੀ।
ਓਕੇ ਬਈ ਓਏ। ਲਓ ਜੀ, ਸਾਨੂੰ ਇੱਕ ਦਿਖਾਈਏ ਜੀ ਬੇਸ਼ਕੀਮਤੀ ਛਤਰੀ, ਠੀਕ ਹੈ ਕਿ ਨਹੀਂ? ਤੇ ਉਹ ਉਧਰ ਮੱਪੀ ਕੀ ਗਦੀ, ਠੀਕ ਹੈ ਕਿ ਨਹੀਂ? ਮੈਂ ਤੈਨੂੰ ਦੱਸਾਂ ਨਾ, ਏਦੂ ਚੰਗਾ ਨਰਪਾਲ ਕੀ ਘੋੜੀ ਦਾ ਵਿਸ਼ੇਰ ਆ, ਉਹਦੇ ਖਿਲੇ ਕਬੂਤਰਾਂ ਨੂੰ ਮਾਰੀ ਜਾਂਦੇ ਲੈ। ਇਹ ਪਾਪੀ ਪ੍ਰਾਣੀ ਹੋਰ ਲਗੇ ਐ।
ਕਬੂਤਰ ਹੈਗੇ ਇੱਥੇ ਓਏ?
ਊਂ ਸਿੱਟੀ ਜਾਂਦੇ ਮੂਹਰੇ ਚੱਕ ਚੱਕ ਕੇ, ਬਾਲੇ ਪਾਪੀ ਪ੍ਰਾਣੀ ਆਏ।
ਯਾ ਓਏ, ਬੇਅਕਲੇ ਆ ਲੋਕ।
ਹੁਣ ਹਰਖਿਆ ਚੜਦਾ, ਹੁਣ ਚੱਲ ਗਿਆ ਪੈਸੇ ਇਹਨਾਂ ਨੂੰ ਢਾਈ ਵਾਂ ਏਡੇ ਡਾਂਗਾ ਆਪਾਂ।
ਭੀੜੀ ਮੁੱਕੀ ਆ।
ਆਹ ਛਤਰੀ ਬਈ ਸਾਡੀ ਦੇਖੋ, ਮੰਨਦੇ ਹੋ ਦਵਣੀ?
ਮੁੱਕਾ ਵੀ ਪੈ ਮੁੱਕ ਛਤਰੀ ਊਂ ਚੰਗੀ ਐ।
ਚੰਗੜ ਕਿਹੜੇ ਪਾਸੋਂ ਚੰਗੜਾ ਬੜਾ ਢਾਂਗੀ ਬਹੁਤ ਵੱਡੀ ਹੈ ਨਾ।
ਓਏ ਸਾਨੂੰ ਹੁਣ ਬਣੀ ਚੰਗੀ ਹੋਈ ਥੋੜੀ। ਟਾਂਗੀ ਤਾਂ ਥੱਲੇ ਡੂੰਗੀ ਐ, ਨੱਪੀ ਥੱਲੇ ਨੱਪੀ ਹੋਈ ਐ।
ਆਈ ਡੁੱਡਿਆਂ ਦੇ ਕਬੂਤਰ ਤੇ ਪੈਰਾਂ 'ਚ ਕਿਉਂ ਲੱਗ ਜੇ? ਨੱਪੀ ਨਾ ਹੈ ਕਿਤੇ ਹੋਰ ਕਿਤੇ ਨੱਪਿਆ ਆ।
ਹੋਰ ਜਗ੍ਹਾ ਐ।
ਖੁੱਡੇ ਵੇਖੋ ਲੈ, ਆਇਓ ਖੁੱਡਿਆਂ ਸੁ ਨਵਾਂ ਸ਼ੌਂਕ ਕਰਾ ਗਿਆ ਅੱਜ ਇੱਕ ਅਸੀਂ, ਠੀਕ ਹੈ?
ਹੂੰ।
ਆਇਓ, ਲਓ ਜੀ ਵੇਖੋ।
ਇਹ ਬਾਬਾ ਸਾਹਿਬ ਕੇ ਖੁੱਡੇ ਇੱਥੋਂ ਇੱਕ।
ਇਹ ਦਮਣੀ ਕਦੋਂ, ਇਹ ਮੰਨ ਕੇ ਚੱਲ ਵੀ ਦਮਣੀ ਅੱਜ ਤੋਂ ਤਿੰਨ ਸੌ ਸਾਲ ਅਪਡੇਟਡ ਵਰਜਨ ਹੈ ਖੁੱਡਿਆਂ ਦਾ। ਅੱਜ ਤੋਂ ਤਿੰਨ ਸੌ ਤਿੰਨ ਸੌ ਸਾਲ ਬਾਅਦ ਬਾਅਦ ਇਹੋ ਜਿਹੇ ਖੁੱਡੇ ਕਰਨਗੇ ਤੇ ਇਹੋ ਜਿਹੀਆਂ ਛਤਰੀਆਂ ਏ।
ਹਾਂ, ਮਤਲਬ ਆਏ ਆਉਣੇ ਇਹ।
ਚੱਲ ਇੱਕ ਵਾਲੀ ਇਹ ਟਾਈਮ ਪਾਸ ਕੀਤਾ ਕਿਸੇ ਨੇ ਮੂਕੇ ਵਾਲਾ, ਠੀਕ ਹੈ ਕਿ ਨਹੀਂ?
ਹਾਂ, ਉਹ ਪਹਾਲੀ ਹੋਈ।
ਸਿਰਾ ਗੱਲਬਾਤ ਹੈ। ਇਧਰ ਹੀ ਮੱਪੀ ਗਦੀ ਦੇਖੀ ਲੈ ਵਿਚਾਰੀ ਨੂੰ ਕੱਲੀ ਕੀ ਯਾਰ, ਇਹ ਜਾਨਵਰਾਂ ਦਾ ਯਾਰ ਬਹੁਤ ਅਤਿਆਚਾਰ ਕਰ ਰਹੇ ਆ ਇਹ।
ਇਹਨੂੰ ਕੋਈ ਤੂੜੀ ਪਾਈ ਜਾਂਦੇ ਆ। ਘੋੜੀਆਂ ਭੈਣ ਤੂੜੀ ਵਾਲੀ ਨਹੀਂ ਉਦੋਂ ਪਹਿਲਾਂ ਪੰਜ ਮਿੰਟ ਦੀ ਫੋਟੋ ਖਿੱਚਣੀ ਤੂੰ ਹੀ ਭਰਨਗੇ ਦੀ ਭੁੱਖ ਹੀ ਦਊਂਗਾ ਰੁਪਈਏ।
ਹਾਂ ਨਾ, ਗੱਲ ਸਹੀ ਹੈ ਨਾ। ਤੂੰ ਹੀ ਭੰਨਣਗੇ ਗਰੀਬਣੀ ਦੀ, ਹੋਰ ਕੀ ਹੈ। ਸੈੱਟ ਹੈ ਕਮਣਾ ਬਾਬੇ, ਬਾਕੀ ਤਾਂ ਸਾਰਾ ਬਸ ਓਕੇ ਦੀਆਂ ਰਿਪੋਰਟਾਂ ਬਾਬਿਓ। ਕੰਟੈਂਟ ਅਸੀਂ ਲਿਆ ਕੱਢ ਅੱਜ ਦਾ, ਠੀਕ ਹੈ ਕਿ ਨਹੀਂ? ਛਤਰੀ ਨਾਲ ਫੋਟੋਆਂ ਲਗਾ ਕਰਾ ਮੈਂ ਤੇ ਦਮਣੀ ਨੂੰ ਤਾਂ ਜਾਨਵਰ ਵਿਖਾਉਣ ਵਾਲੇ ਸੀ, ਪਰ ਛੱਡ ਯਾਰ, ਰਹਿਣ ਦੇ ਯਾਰ, ਬਸ ਯਾਰ ਮੇਰਾ ਚੇਤੀ ਚੱਲ ਗਿਆ ਇੱਥੇ ਜਿਹੜੇ ਜਾਨਵਰਾਂ ਤੇ ਹੋ ਰਿਹਾ ਅਤਿਆਚਾਰ ਦੇਖ ਕੇ ਨਾ ਮੈਂ ਮੇਰਾ ਮਨ ਹੀ ਭਰ ਗਿਆ।
ਹੂੰ ਹੂੰ ਮਗਰ ਕੀ ਕੀ ਹੈ ਕੀ ਆਈਟਮ ਮਗਰ?
ਢਾਹ ਦਿਆਂ ਕੋਠੇ ਵੇਖ ਹੋਣਾ ਮਗਰ ਕਿੱਡੀ ਗੱਲ ਹੈ। ਚੱਲ ਚੱਲੇ ਹੋਣਾ, ਚਲੋ ਬ్రో ਇਧਰ ਨੂੰ ਚੱਲਦੇ ਆਂ। ਆ ਗਏ, ਦਿਖਾ ਕੇ ਲਿਆਉਣਾ ਇਹਨਾਂ ਨੂੰ।
ਹਾਂ ਹਾਂ, ਪੁਰਾਣੇ ਘਰ ਆ ਖੂਹ ਹੁਣੇ ਬਾਹਲਾ ਡੂੰਘਾ ਰੇ ਵੀ।
ਇਹ ਕਿੰਨੇ ਸੌ ਸੌ ਡੂੰਘਾ ਤੁਹਾਡੀ ਭੈਣ ਨੂੰ।
ਇਹ ਨਾ ਵਾਲਾ ਉਦੋਂ ਨਾ ਸੱਤ ਸੌ ਫੁੱਟ ਡੂੰਘਾ ਹੈ ਪੱਕਾ। ਬਾਹਰ ਡੂੰਘਾ ਬਹੁਤ ਹੈ।
ਕਿੰਨਾ ਕੋਈ ਵਾਕਈ ਬਹੁਤ ਡੂੰਘਾ ਹਨਾ। ਬਾਲਟੀ ਵੀ ਦਿਸੀ ਜਾਂਦੀ ਵਿੱਚ ਨਾ ਥੱਲੇ। ਹਾਂ, ਥੱਲੇ ਕਰੀ ਬਾਲਟੀ। ਓ ਹੋ ਹੋ ਹੋ, ਇੰਨਾ ਡੂੰਘਾ ਯਾਰ, ਠੀਕ ਆ ਕਿ ਨਹੀਂ?
ਹਾਂ,
ਉਹਦੇ ਕਬੂਤਰ ਦੀ ਕਿਹੜੇ ਹਿਸਾਬ ਤੇ ਫੜੀ ਫਿਰਦੇ ਨੇ, ਦੇਖੀ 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 ਦੇਖੀ, ਮੈਨੂੰ ਹਰਖ ਚੜੀ ਹੁੰਦੀ ਵੀ ਵੇਖ ਕੇ।
ਚੱਜ ਵੀ ਨਹੀਂ ਸਕਦਾ।
ਲੈ ਦੇਖੀ ਲੈ, ਭੈਣ ਚੋ ਗਲੱਕ ਭੁੱਖੀ ਮਾਰ ਰੱਖਿਆ ਇਹ ਲੋਕਾਂ ਨੇ। ਜਾਨਵਰ ਦਿਖਾ ਦੇ ਸਾਨੂੰ ਲੱਕੇ ਕਬੂਤਰ। ਦਵਣੀ ਤੇਰੇ ਵਾਲੇ ਆ ਇਹ?
ਮੇਰੇ ਵਾਲੇ ਮੈਂ ਲੈ
ਤੇਰੇ ਵਾਲੇ ਤਾਂ ਕਿਤੇ ਸੌ, ਤੇਰੇ ਕੋਲ ਤਾਂ ਸੌ ਗੁਣੇ ਚੰਗੇ ਬੈਠੇ ਨੇ ਇਹਨਾਂ ਨਾਲ।
ਕੁਝ ਵੀ ਨਹੀਂ ਨਾ।
ਤੈਨੂੰ ਦੱਸਿਆ ਹੈ। ਹੈ ਨਹੀਂ, ਸਾਰਾ ਮਾਲ ਖੋਰ ਹੀ ਹੈ ਇੱਥੇ। ਆਓ ਆਇਓ ਜੀ ਆਇਓ, ਕੋਈ ਗੱਲ ਨਹੀਂ। ਇਹ ਬੰਦ ਕਰ ਕਿਵੇਂ ਦਾ ਸੀਗਾ? ਠੀਕ ਹੈ ਠੀਕ ਹੈ, ਗਾਂਹ ਖੜਾ ਗਏ। ਇਹ ਤਾਂ ਪਹਿਲੀ ਵਾਰੀ ਹੋਈ ਹੈ ਦਮੀ ਡਰਾਈਵਰ ਤੋਂ ਬੰਦ। ਠੀਕ ਆ, ਆ ਗਏ ਬਾਬੇ ਉਹ ਘਰੇ। ਓਕੇ ਦੀਆਂ ਰਿਪੋਰਟਾਂ ਤੇ ਗੋਸ਼ੇ ਚਿੜੀ ਮਾਰਦੇ ਕੰਮ ਦੇਖੋ ਜੀ, ਇਹ ਤੋਂ ਨਹੀਂ ਰਿਹਾ ਜਾਂਦਾ, ਇਹ ਤੋਂ ਡਾਏ ਬਿਨਾ ਨਹੀਂ ਰਿਹਾ ਜਾਂਦਾ। ਇਹ ਕਹਿੰਦਾ ਵੀ ਮੈਂ ਡਾਉਣੇ ਹੀ ਡਾਉਣੇ ਆ, ਹਾੜ ਸਿਆਲ ਜੇਠ ਹਾੜ, ਧੁੱਪਾਂ ਛਾਵਾਂ। ਇਹਨੇ ਯਾਰ ਕਬੂਤਰ ਕੁੱਲ ਮਿਲਾ ਕੇ ਵਾ ਡਾਉਣੇ ਆ, ਮਤਲਬ ਡਾਉਣੇ ਆ, ਮੁੱਕਦੀ ਗੱਲ। ਤੇ ਅਸੀਂ ਵੀ ਆ ਗਏ ਘਰੇ ਬਈ। ਘਰੇ ਆ ਕੇ ਥੋੜਾ ਸਾਂਝ ਆਇਆ ਤੇ ਹੁਣ ਰੈਸਟ ਲੈਂਦੇ ਆ, ਥੱਕ ਗਏ, ਸੌਂਦੇ ਆ ਤੇ ਹੱਥ ਨੇ ਉੱਠਾਂਗੇ। ਉਹ ਉੱਠਣਾ ਕਿਉਂ ਬ్రో, ਦਾਣੇ ਪਾਉਣੇ ਕਬੂਤਰਾਂ ਨੂੰ ਹਜੇ, ਯਾਦ ਆ ਗਿਆ ਮੇਰੇ। ਚਲੋ ਦੇਖਦੇ ਆ ਕੀ ਬਣਦਾ ਯਾਰ। ਹਾਂਜੀ ਮੇਰੇ ਵੀਰੋ, ਤੇ ਆਉਣ ਸਾਰ ਇੱਧਰ ਜੀ ਆਪਾਂ ਹੌਟ ਵਾਟਰ ਲਿਆਂਦਾ ਘਰੋਂ, ਠੀਕ ਹੈ। ਤੇ ਪਹਿਲੇ ਨੰਬਰ ਤੇ ਤਾਂ ਐਂ ਕਰਕੇ ਸਾਰੇ ਖੋਡਿਆਂ 'ਚ ਤੱਤਾ ਪਾਣੀ ਪਾ ਦਈਏ। ਪਹਿਲਾਂ ਤਾਂ ਮੇਰੀ ਰਾਏ ਐਂ ਸੀ ਵੀ ਉੱਪਰ ਡਰੈਸ ਚੇਂਜ ਕਰ ਲਈਏ, ਫਿਰ ਮੈਂ ਕਿਹਾ ਲੇਟ ਵਾਲੇ ਹੋ ਗਏ ਹਨਾ, ਤੇ ਇੰਨੀ ਵੀ ਭੁੱਖ ਹੜਤਾਲ ਨਹੀਂ ਚੰਗੀ ਹੁੰਦੀ ਕਿ ਚਲੋ ਕੁਛ ਹੱਦ ਤੱਕ ਤਾਂ ਠੀਕ ਸੀ ਤੜਕੇ ਤੱਕ।
ਤੇ ਵੀ ਹੁਣ ਟਾਈਮ ਨਾਲ ਪਾ ਦਈਏ ਇਹਨਾਂ ਨੂੰ ਹਨਾ। ਚਲੋ ਮੈਂ ਇੱਕ ਵਾਰੀ ਚੈੱਕ ਕਰਾਂ ਇਹਨਾਂ ਦੇ ਪਾਣੀ ਵਾਲੇ ਭਾਂਡੇ ਭੂੰਡੇ ਸਾਫ਼ ਹੈ, ਫਿਰ ਮੈਂ ਉਦੀ ਆਈ ਤੱਤਾ ਪਾਣੀ ਪਾ ਦੂੰ, ਨਹੀਂ ਫਿਰ ਮੈਨੂੰ ਧੋ ਕੇ ਪੈਣੇ ਪਾਉਣੇ ਪੈਣਗੇ। ਠੀਕ ਆ ਬਾਬਿਓ? ਹਾਂਜੀ ਮੇਰੇ ਵੀਰੋ, ਤੇ ਇਧਰਲੇ ਦੋਵੇਂ ਖੁੱਡਾਂ 'ਚ ਤਾਂ ਪਾਣੀ ਆਈ ਪਾਤਾ ਬਈ ਵੱਡੇ ਕਬੂਤਰਾਂ ਵਾਲੇ ਪਾਸੇ, ਤੇ ਜਿਹੜੇ ਬੱਚਿਆਂ ਵਾਲੇ ਭਾਂਡੇ ਸੀਗੇ ਉਹਨਾਂ 'ਚ ਮੜਗਾ ਮੁਟਕਾ ਬਿੱਠਾਂ ਜਿਹੀਆਂ ਵੱਜੀਆਂ ਪੰਗਾਂ ਸੀਗੀਆਂ। ਬੱਚਿਆਂ ਵਾਲੇ ਭਾਂਡਿਆਂ ਤੋਂ ਭਾਵ ਪੱਠੇ ਪੱਠਿਆਂ ਵਾਲੇ ਬਣ ਗਏ ਹੁਣ ਤਾਂ, ਬੱਚੇ ਕਿਹੜੇ ਰਹਿ ਗਏ ਖਾ ਖਾ ਖਰਾਕਾ। ਇਹਨਾਂ ਦੇ ਭਾਂਡੇ ਧੋਤੇ ਬਈ ਆਪਾਂ ਜਮਾਂ ਦੂਰੀ ਯਾਰ, ਸ਼ੁੱਧ ਵਾਟਰ ਪਾਤਾ। ਤੇ ਮੇਰੇ ਕਾਲੀ ਡਰੈਸ ਮੇਰੀ ਖਰਾਬ ਹੋ ਰਹੀ ਹੈ ਬਾਬਿਓ, ਚਲੋ ਕੋਈ ਦਿੱਕਤ ਨਹੀਂ, ਆ ਵੀ ਖੋਲਾਂ ਇਧਰੋਂ। ਹਾਂ ਪੁੱਤਰੋ, ਸੌਰੀ ਲੇਟ ਹੋ ਗਿਆ। ਤੇ ਪਾ ਦਿੰਦੇ ਇਹਨਾਂ ਨੂੰ ਇੱਕ ਮਿੰਟ ਖੜ ਜਾ। ਪਹਿਲੇ ਨੰਬਰ ਤੇ ਤਾਂ ਪਾਈਏ ਵਾਟਰ, ਵੈਸੇ ਵਾਟਰ ਦੇ ਇਹਨਾਂ ਕੋਲੇ ਪਿਆ ਹੀ ਸੀਗਾ ਯਾਰ, ਉਹਦੀ ਇੱਥੋਂ ਦੀ ਪਾ ਦਿੰਦੇ ਥੋੜਾ ਮੋਟਾ ਜਿਹੜਾ ਘਟਦਾ ਹੈ। ਲਓ ਜੀ, ਤੇ ਵਾਟਰ ਵਾਲਾ ਟੈਂਕ ਹੋ ਗਿਆ ਫੁੱਲ ਇਹਨਾਂ ਦਾ। ਹੈਂ ਸਪੇਅਰ ਦੇ ਬੱਚੇ ਕਿਆ ਬਾਤਾਂ ਨੇ ਫਿਰ, ਇਹ ਵੀ ਉੱਡੇ ਉੱਡੇ ਲਵਾ ਲਗੇ ਨਾ ਯਾਰ, ਮਾਈਂਡ ਜਿਹਾ ਸੈੱਟ ਕਰਕੇ ਨਾ ਆਪਣਾ ਮਾੜਾ ਜਿਹਾ, ਤੇ ਇਹਨਾਂ ਨੂੰ ਵੀ ਲਵਾ ਲਗੇ ਜਿਹੜੇ ਚਾਰ ਬੱਚੇ, ਫਿਰ ਐਂ ਹੋ ਜਾਊਗਾ ਚਾਰ ਤਾਂ ਉਹ ਰਹਿ ਜਾਣਗੇ, ਦੋ ਇਹ ਰਹਿ ਜਾਣਗੇ, ਛੇ ਦੇ ਛੇ ਲਵਾ ਕੇ ਪਰਾਂ ਕਰਾਂਗੇ ਯਾਰ। ਜਾਂ ਐਂ ਕਰਾਂਗੇ ਇੱਕ ਚੋਬਰ ਨੂੰ ਦੇ ਦਾਂਗੇ ਇਹਨਾਂ ਚੋਂ, ਜਾਂ ਇੱਕ ਸੁਖਜਿੰਦਰ ਨੂੰ ਦੇ ਦਾਂਗੇ ਇਹਨਾਂ ਚੋਂ। ਚਲ ਇਹ ਨਹੀਂ ਦਿੰਦੇ ਯਾਰ, ਜਿਹੜੇ ਮਾੜੇ ਆ ਉਹ ਆਪ ਰੱਖਾਂਗੇ, ਤੇ ਲਿਹਾਜ਼ੀਆਂ ਨੂੰ ਤਾਂ ਚੰਗੀ ਹੀ ਦੇਵੇ ਯਾਰ। ਇਹਨਾਂ ਚਾਰ ਦਿਨ ਨੂੰ ਅਗਲਾ ਐਂ ਨਾ ਕਿ ਭੈਣ ਚ ਵੀ ਸਾਨੂੰ ਮਾੜੇ ਦਿੰਦਾ ਹਨਾ। ਬਾਕੀ ਸਭ ਨੂੰ ਪਤਾ ਹੁੰਦਾ ਯਾਰ, ਆਪਣੇ ਨਾਲ ਵਾਲੇ ਯਾਰ ਮਿੱਤਰਾਂ ਨੂੰ ਦੱਸ ਕੇ ਦੇਈਦੇ ਐ ਵੀ ਭਾਈ ਤੁਹਾਨੂੰ ਕਿਹੋ ਜਿਹੇ ਦਿੱਤਾ, ਤੁਹਾਨੂੰ ਕਿਹੜੀ ਜੋੜੀ ਦਿੱਤਾ, ਤੁਹਾਨੂੰ ਕਿਹੜੀ ਜੋੜੀ ਦੇ, ਐਂ ਵੀ ਦੱਸ ਕੇ ਦੇਈਦੇ ਐ ਵੀ ਆਹ ਉੱਡਣਗੇ, ਆਹ ਨਹੀਂ ਉੱਡਦੇ, ਆਹ ਘੱਟ ਉੱਡਣਗੇ, ਆਹ ਵੱਧ ਉੱਡਣਗੇ, ਆਹ ਉੱਚੇ ਉੱਡਣਗੇ, ਆਹ ਨਹੀਂ, ਇਹ ਸਾਰਾ ਕੁਝ ਦੱਸ ਕੇ ਦੇ ਦੇ ਏ ਟੂ ਜ਼ੈਡ। ਤੇ ਇੱਧਰ ਇੱਕ ਮਿੰਟ ਵੀ ਬੱਚਾ ਬੱਚਾ ਕੇ ਪਹਿਲਾਂ ਤਾਂ ਰੱਖਦੇ, ਖੜ ਜਾ ਓਏ, ਆਇਓ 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 ਪੁੱਤ, ਆ ਜਾ ਮੇਰੀ ਮਿੱਠੀ, ਆ ਮੇਰਾ ਥੱਲੇ ਡਿੱਗ ਪਿਆ ਮੁੰਡਾ, ਇੱਥੇ ਰੱਖ ਦੇ ਉਹਨੂੰ। ਤੇ ਹੁਣ ਪਾਈ ਇਹਨੂੰ ਦਾਣੇ ਹੈ। ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ, ਆਇਓ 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 ਆਇਓ, ਭੱਜ ਕੇ ਬਾਹਰ ਹੋ ਗਏ, ਭਰ ਦੇਣਗੇ ਭੈਣ ਦੇ ਤੇ ਚਿੱਟੇ ਪਾਊਡਰ ਨਾਲ। ਓਕੇ ਹੋ ਗਈ ਰਿਪੋਰਟ? ਤੁਸੀਂ ਵੀ ਭਰੋਗਾ ਨਹੀਂ ਹਟਦੀਆਂ, ਹਟ ਜਾਓ ਫਿਰ। ਚਲੋ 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 ਖੰਡੋ। ਕੋਈ ਨਾ, ਕੱਪੜਿਆਂ ਦਾ ਕੀ ਆ ਭੈਣ ਚ, ਕਬੂਤਰਾਂ ਦੀ ਭੁੱਖ ਨਹੀਂ ਦੇਖੀ ਜਾਂਦੀ, ਕੱਪੜੇ ਦਾ ਧੋਤੇ ਵੀ ਜਾਣਗੇ ਫਿਰ ਕਿਹੜੀ ਗੱਲ ਹੈ। ਚਲੋ ਓਕੇ ਹੋ ਗਈ ਰਿਪੋਰਟ। ਅੰਦਰੋਂ ਰਹਿ ਗਏ ਜਿਹੜੇ ਦੋ ਭਾਂਡੇ, ਉਹ ਵੀ ਚੱਕ ਲਿਆ ਅੱਗੇ ਉੱਡਣ ਵਾਲਿਆਂ ਦੇ, ਲੈ ਚੱਲ। ਆਇਓ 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 ਆਇਓ, ਓਹੋ ਖੜ ਜੋ, ਗਲਤ ਹੋਇਆ ਕੰਮ। ਇਹਨਾਂ ਦਾ ਪਾਣੀ ਰੱਖ ਗਏ, ਮੁੜ ਕੇ ਇਹਨੇ ਪਾਣੀ ਨਹੀਂ ਰੱਖਣ ਦੇਣਾ ਭੁੱਲ। ਲਓ ਜੀ, ਵਾਟਰ ਇਹਨਾਂ ਨੂੰ ਰੱਖਤਾ ਤੇ ਉਹਦੀ ਰੱਖ ਦਈਏ ਦਾਣੇ। ਆਇਓ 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 ਪੁੱਤ, ਆਇਓ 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 ਆਇਓ। ਹੁਣੇ ਵੇਖੋ ਟੁੱਟ ਕੇ ਮੈਂਦੇ। ਆਇਓ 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 ਆਇਓ। ਓਕੇ ਹੋਈ ਰਿਪੋਰਟ, ਹਟ ਜਾਓ। ਲੋਕ ਨਾਲ ਦੀ ਨਾਲ ਲਾ ਹੀ ਚੱਲ ਗਏ ਇਹਨਾਂ ਨੂੰ। ਲਓ ਜੀ, ਲਾਸਟ ਸਟੈਪ ਇੱਧਰ ਆਪਣੀ ਬੈਠਕ, ਠੀਕ ਹੈ। ਆਇਓ ਸ਼ੇਰ ਓਏ, ਖਾ ਲਓ ਤੁਸੀਂ ਵੀ। ਆਇਓ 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 ਪੁੱਤ, ਓਕੇ ਓਕੇ ਹੋ ਗਈ ਰਿਪੋਰਟ ਸਾਰੇ ਕਬੂਤਰਾਂ ਦੀ। ਸਾਰੇ ਕਬੂਤਰਾਂ ਦਾ ਦਾਣਾ ਪਾਣੀ ਪਾ ਕੇ ਨਾਲ ਦੀ ਨਾਲ ਲੋਕ ਲਾਤੇ, ਕਿਉਂਕਿ ਹੋਰ ਤਾਂ ਕੋਈ ਕੰਮ ਹੀ ਹੈ ਨਹੀਂਗਾ। ਵੈਸੇ ਤਾਂ ਆਪਾਂ ਵੀ ਬੱਚੇ ਕੱਢਣੇ ਸੀਗੇ, ਚਲੋ ਛੱਡੋ ਯਾਰ, ਕੱਲ ਕੋਲ ਨੂੰ ਦੇਖਾਂਗੇ। ਬਸ ਹੁਣ ਤਾਂ ਉਹਦੇ ਅੱਖ ਨੂੰ ਰੱਬ ਆਸਰੇ ਹੀ ਲੱਗਣਗੇ ਜਿਹੜੇ ਕੋਈ ਦੋ ਚਾਰ ਬੱਚੇ ਰਹਿ ਗਏ ਮਗਰਲੇ ਹਨਾ। ਇਹ ਫਿਰ ਉਹ ਸਮਾਨ ਸਮੂਨ ਜਿਹਾ ਸਾਂਭਦੇ ਕਿੱਥੇ ਰੱਖ ਰੁੱਖ ਕੇ ਦਵਣੀ। ਚਲੋ ਮੈਂ ਹਾਂਜੀ ਮੇਰੇ ਵੀਰੋ, ਤੇ ਕਰ ਦਗੇ ਜੀ ਘਰੇ ਉਜਾਲਾ। ਬੰਦੇ ਤਾਂ ਆਪਣੇ ਪਤਾ ਨਹੀਂ ਕੀ ਕਰੀ ਜਾਂਦੇ ਆ। ਬਾਕੀ ਸਾਰੀਆਂ ਲਾਈਟਾਂ ਨੂੰ ਟਾਪਾ ਛੱਡ ਦਈਏ, ਖੁੱਡਿਆਂ ਵਾਲੀਆਂ ਨਹੀਂ ਛੱਡਦੇ ਪਰ ਉਹ ਕੱਲੀਆਂ। ਕੋਈ ਚੱਕਰ ਕੀ ਹੈ ਨਾ ਵੀ ਚੱਕਰ ਇੰਜ ਹੈ ਵੀ ਦਾਣਾ ਪਾਣੀ ਦਾ ਟਾਈਮ ਨਾਲ ਹੋ ਗਿਆ, ਫਿਰ ਐਵੇਂ ਫਾਲਤੂ ਲਾਈਟਾਂ ਛੱਡੇ ਦਾ ਇਹਨੂੰ ਤੰਗ ਕਰੇ ਦਾ ਕੋਈ ਫਾਇਦਾ ਨਹੀਂ ਹਨਾ। ਤਾਂ ਕਰਕੇ ਬਾਅਦ ਦਿਨੇ ਦਾਣਾ ਪਾਣੀ ਪਾਇਆ ਕਰਾਂਗੇ, ਲਾਈਟਾਂ ਛੱਡਣੀਆਂ ਬੰਦ ਕਰ ਦਿਆਂ, ਲਾਈਟਾਂ ਵਾਲਾ ਸੁਭਾਅ ਗਲਤ ਹੈ। ਠੀਕ ਆ ਜੀ। ਚੋਬਰ ਜੀ ਵੀ ਆਏ ਹੋਏ ਨੇ, ਦਵਣੀ ਜੀ ਵੀ। ਹਾਂ ਬਈ, ਕੀ ਰਹਿ ਕਰੀ ਜਾਂਦੇ ਓਏ?
ਮੈਂ ਤਾਂ ਪੀਣ ਮੈਂ ਆਪ ਕਹਿੰਦਾ ਬਲੂ ਲੇਬਲ ਮੈਂ ਮਾੜੀ ਪੀਂਦਾ ਇਹਦਾ ਮੈਂ ਡਿਸਕਸ ਕਰ ਰਹੀ ਸੀ।
ਅੱਛਾ, ਇਹ ਪੀਣਾ ਹਾਂ, ਠੀਕ ਹੈ ਠੀਕ ਹੈ। ਅੱਛਾ ਵਿੱਕੀ, ਹਰੀ ਕ੍ਰਾਂਤੀ ਲਿਆਉਣੀ ਹੈ ਪੰਜਾਬ 'ਚ ਫੇਰ ਮੋੜ ਕੇ। ਹਾਂਜੀ ਮੇਰੇ ਵੀਰੋ, ਟੀਮ ਗਈ ਬਈ ਉਧਰੋਂ ਤੇ ਆਪਾਂ ਵੀ ਨਾਲ ਦੀ ਹੁਣ ਇੱਧਰ ਆ ਗਏ। ਸਿੱਧਾ ਹੀ ਹਿਸਾਬ ਕਿਤਾਬ ਹੈ ਜੀ। ਆ ਲੱਗਦਾ ਨਹੀਂ ਉਧਰ, ਝੂਠ ਨਹੀਂ ਬੋਲਦਾ, ਜਿਹੜੀ ਗੱਲ ਸੱਚ ਹੈ ਤਾਂ ਸੱਚ ਹੈ। ਜਿਹੜਾ ਟਾਈਮ ਦਮਣੀ ਤੇ ਬਚੀ ਬੈਠੇ ਸੀ, ਉਹਨਾਂ ਟਾਈਮ ਬੈਠਾ ਰਿਹਾ। ਉਦੋਂ ਬਾਅਦ ਇਕੱਲੇ ਬੰਦੇ ਤਾਂ ਯਾਰ ਭਾਵੇਂ ਬੁੱਢ ਪਾਟਣ ਲੱਗ ਜਾਂਦੇ, ਕਿਉਂ ਗੱਪ ਜਾ ਮਾਰਾਂ ਮੈਂ ਹਨਾ। ਇੱਧਰ ਆ ਜਾਂਦਾ ਹੁੰਦਾ ਮੈਂ ਤਾਂ ਆਪਦਾ ਟਾਈਮ ਨਾਲ ਹੀ ਸੌਣਾ ਉੱਧਰ ਹੀ ਹੁੰਦਾ। ਫਿਰ ਕੁਛ ਘਰੇ ਟਾਈਮ ਪਾ ਮੈਂ ਘਰੇ ਕਰ ਲੈਂਦਾ, ਕੁਛ ਕਬੂਤਰਾਂ ਦੇ ਟਾਈਮ ਪਾ ਕਰ ਲਈਦਾ ਤੇ ਕੁਛ ਦਵਣੀ ਵਰਗੇ ਆ ਜਾਂਦੇ ਆ। ਕੁਛ ਕੁ ਘੰਟੇ ਔਖੇ ਟੱਪ ਜਾਂਦੇ ਦਿਨ ਦੇ, ਬਸ ਦਿਨ ਟਪਾਉਣੇ ਔਖੇ ਪਏ ਯਾਰ ਭੈਣ ਚੋ ਯਾਰ, ਆਪਦੇ ਤੇ ਹੈਰਾਨੀ ਵੀ ਜਾਂਦੀ ਹੈ ਮੈਨੂੰ ਤਾਂ ਯਾਰ ਹਨਾ। ਇਹ ਉਹੋ ਜੀ ਕੋਈ ਗੱਲ ਨਹੀਂ, ਮੈਂ ਤੁਹਾਨੂੰ ਸਿੱਧਾ ਦੱਸ ਦਿੰਦਾ। ਪਹਿਲਾਂ ਮੈਂ ਇਕੱਲਾ ਰਹਿ ਕੇ ਸੀ ਬਾਹਲਾ ਕੁਛ, ਮੈਨੂੰ ਆਇਆ ਸੀ ਮੈਂ ਇਕੱਲੇ ਹੀ ਰਹਾਂ, ਮੈਨੂੰ ਕੋਈ ਨਾ ਬੁਲਾਵੇ ਹਨਾ। ਮੈਂ ਆਪਦਾ ਕਬੂਤਰਾਂ 'ਚ ਲੱਗਾ ਰਿਹਾ, ਇਹ ਕਰ ਲਾਂ ਉਹ ਕਰ ਲਾਂ। ਹੁਣ ਤਾਂ ਯਾਰ ਭੈਣ ਚੋ ਇਕੱਲੇ ਬੰਦੇ ਨੂੰ ਅਟੈਕ ਹੋਣ ਵਾਲਾ ਹੋ ਜਾਂਦਾ ਯਾਰ, ਐਂ ਲੱਗਦਾ ਭੈਣ ਚੋ ਦੁਨੀਆ ਹੀ ਖਤਮ ਹੋ ਗਈ। ਚਲੋ ਕੋਈ ਨਾ ਕਰੇ ਟਾਈਮ ਪਾਸ। ਆ ਦੇਖੋ ਬੂਫਰ ਵੀ ਇੱਧਰ ਪਏ ਆਪਣੇ, ਆ ਪਏ ਕੋਲੇ ਹਨਾ, ਪਏ ਆ ਇੱਥੇ। ਹਾਂਜੀ ਮੇਰੇ ਵੀਰੋ, ਕਰ ਦਈਏ ਜੀ ਵਲੌਗ ਦੀ ਐਂਡਿੰਗ। ਮੈਂ ਤਾਂ ਭੁੱਲ ਗਿਆ ਸੀਗਾ, ਯਾਦ ਆ ਉੱਠਿਆ ਤੁਰਿਆ ਭਾਈ ਭਾਈ ਬੰਦ ਕਰਨਾ ਭੁੱਲ ਗਏ, ਵਲੌਗ ਚੱਲੀ ਜਾਂਦਾ ਹੈ, ਠੀਕ ਹੈ ਕਿ ਨਹੀਂ? ਮੈਂ ਕਿਹਾ ਏਡਾ ਕੋਈ ਸੀਨ ਨਹੀਂ ਬੰਦ ਬੰਦ ਕਰਨ ਵਾਲਾ। ਓਕੇ ਯਾਰ, ਬਸ ਦਿਨ ਸਫਲ ਚੱਲ ਰਿਹਾ, ਤੁਹਾਨੂੰ ਵੀ ਦੇਖ ਹੀ ਰਿਹਾ ਹੋਣਾ ਵੀ ਪੂਰੇ ਇੱਕ ਨੰਬਰ ਦਿਨ ਚੱਲ ਰਿਹਾ ਜੀ। ਭੈਣ ਚੋ, ਬਸ ਤੁਸੀਂ ਐਵੇਂ ਗਾਲਾਂ ਬਲਾਂ ਕੱਢਣ ਲੱਗ ਜਾਣਾ, ਸੌਰੀ ਬਈ, ਗਾਲ ਗੂਲ ਨਿਕਲ ਜਾਂਦੇ, ਗਲਤੀ ਸ਼ਲਤੀ ਮਾਫ ਕਰਿਓ ਹਨਾ। ਹੈਡ ਹੁੱਡ ਫੋਨ ਲਾ ਲਿਆ ਕਰੋ ਯਾਰ ਵੀਡੀਓ ਦੇਖਦੇ ਟਾਈਮ ਮਾੜੇ ਮੋਟੇ, ਤੇ ਮਾੜੀ ਮੋਟੀ ਗਲਤੀ ਹੋ ਜਾਂਦੀ ਹੈ ਬਾਈ ਹੁਣ। ਚਲੋ ਕੋਈ ਦਿੱਕਤ ਨਹੀਂ, ਚੱਲਦਾ ਰਹਿੰਦਾ ਹੈਗਾ। ਓਕੇ ਜੀ, ਬਸ ਦੇਖਦੇ ਹਾਂ ਕੱਲ੍ਹ ਨੂੰ ਦਿਨ ਚੜ੍ਹ ਤੋਂ ਲੱਗੂਗਾ ਪਤਾ ਕੀ ਬਣਦਾ। ਸੌਂਨੇ ਅੱਜ ਬਸ ਗੋਡੀ ਆ ਨਾਈਟ ਆਪਣੀ ਤਾਂ ਤੁਹਾਨੂੰ ਪਤਾ ਹੀ ਹੈ ਨਾ। ਓਕੇ ਜੀ, ਹੱਸਦੇ ਵਸਦੇ ਰਹੋ, ਖੁਸ਼ ਰਹੋ ਸਾਰੇ। ਬਾਬਾ ਕਬੂਤਰ ਬਾਜ਼ ਭਰਾਵਾਂ ਤੇ ਤੇ ਕਬੂਤਰਾਂ ਤੇ ਮਿਹਰ ਭਰਿਆ ਹੱਥ ਰੱਖੇ, ਠੀਕ ਹੈ ਕਿ ਨਹੀਂ? ਕੱਲ੍ਹ ਨੂੰ ਦੇਖਦੇ ਹਾਂ ਕੀ ਬਣਦਾ ਬਾਬਿਓ। ਇਹ ਸੂਰਜ ਚੜ੍ਹਿਆ ਤਾਂ ਸੂਰਜ ਦਾ ਚੜ੍ਹਨਾ ਹੀ ਅੱਜ ਅੱਖਾਂ ਖੁੱਲ੍ਹੀਆਂ ਤਾਂ ਭੁੱਲ ਗਿਆ। Okay, bye bye, good night, love you ਸਾਰਿਆਂ ਨੂੰ, ਸੌਂ ਜਾਓ।